ਡਾਕਟਰਾਂ ਨੇ ਪੂਰੇ ਪੰਜਾਬ ਭਰ ਵਿੱਚ ਹੜਤਾਲ ਕੀਤੀ ਹੋਈ ਹੈ ਤੇ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਡਾਕਟਰ ਹੜਤਾਲ ਤੇ ਜਾਂਦੇ ਨੇ, ਤਾਂ ਉਧਰ ਮਰੀਜ਼ ਆ ਬਹੁਤ ਸਾਰੇ ਖੱਜਲ ਖੁਆਰ ਹੋ ਰਹੇ ਨੇ। ਤਾਂ ਇਸ ਦੇ ਦਰਮਿਆਨ ਹੀ ਪੰਜਾਬ ਸਰਕਾਰ ਵੱਲੋਂ ਅਹਿਮ ਮੀਟਿੰਗ ਹੈ ਉਹ ਅੱਜ ਡਾਕਟਰਾਂ ਦੀ ਐਸੋਸੀਏਸ਼ਨ ਨਾਲ ਕੀਤੀ ਗਈ ਹੈ ਤੇ ਐਸੋਸੀਏਸ਼ਨ ਨੇ ਜੋ ਮੰਗਾਂ ਰੱਖੀਆਂ ਨੇ ਉਸ ਤੇ ਜਾਣਕਾਰੀ ਮਿਲ ਰਹੀ ਹੈ ਕਿ ਬਹੁਤ ਸਾਰੀਆਂ ਮੰਗਾਂ ਤੇ ਸਹਿਮਤੀ ਬਣ ਚੁੱਕੀ ਹੈ ਤੇ ਹੁਣ ਹੜਤਾਲ ਖਤਮ ਹੋਣ ਦੇ ਲਈ ਜਿਹੜਾ ਵੱਡਾ ਐਲਾਨ ਜਲਦ ਹੋ ਸਕਦਾ ਹੈ। ਤਾਂ ਅੱਜ ਦੂਜਾ ਤੇ ਤੀਜਾ ਦਿਨ ਦਰਮਿਆਨ ਹੈ ਜਿਹੜਾ ਦਿਨ ਹੈ ਉਹ ਪ੍ਰੋਟੈਸਟ ਦਾ ਚੱਲ ਰਿਹਾ ਹੈ ਕਿ ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰ ਰਹੇ ਨੇ ਅਤੇ ਸਵੇਰ 8 ਵਜੇ ਤੋਂ ਲੈ ਕੇ 11 ਵਜੇ ਤੱਕ OPD ਆ ਜਿਹੜੀ ਉਹ ਬੰਦ ਰੱਖੀਆਂ ਜਾਂਦੀਆਂ ਨੇ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਸਵੇਰੇ ਇਲਾਜ ਦੇ ਲਈ, ਦਵਾਈ ਦੇ ਲਈ ਜਾਂਦੇ ਨੇ ਤਾਂ ਉਹ ਖੱਜਲ ਖੁਆਰ ਹੋ ਕੇ ਘਰਾਂ ਨੂੰ ਮੁੜ ਰਹੇ ਨੇ, ਜਿਹਦੇ ਚੱਲਦਿਆਂ ਸਰਕਾਰ ਤੇ ਵੱਡਾ ਦਬਾਅ ਬਣਦਾ ਦੇਖਦੇ ਹਾਂ। ਤਾਂ ਸਰਕਾਰ ਬੀਤੇ ਦਿਨ ਤੋਂ ਹੀ ਦੇਖਿਆ ਜਾ ਰਿਹਾ ਹੈ ਕਿ ਮੀਟਿੰਗ ਦੇ ਲਈ ਭੱਜ ਦੌੜ 'ਚ ਦਿਖਾਈ ਦਿੱਤੀ ਤੇ ਮੰਗਾਂ ਨੂੰ ਲੈ ਕੇ ਵੀ ਸਰਕਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਹਿਮਤੀ ਜਤਾ ਦਿੱਤੀ ਗਈ ਹੈ। ਤੇ ਉਧਰ ਹੁਣ ਡਾਕਟਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਲਿਖਤੀ ਰੂਪ ਵਿੱਚ ਨਹੀਂ ਮਿਲ ਜਾਂਦਾ ਇਹ ਸਭ ਕੁਝ, ਤਾਂ ਉਦੋਂ ਤੱਕ ਅਸੀਂ ਜਿਹੜਾ ਪ੍ਰਦਰਸ਼ਨ ਬਾਰੇ ਕੋਈ ਫੈਸਲਾ ਹਲੇ ਜਾਰੀ ਨਹੀਂ ਕਰਾਂਗੇ। ਇਸ ਦੇ ਦਰਮਿਆਨ ਐਸੋਸੀਏਸ਼ਨ ਨੇ ਅੱਜ ਸ਼ਾਮ ਨੂੰ ਮੀਟਿੰਗ ਕਰਨ ਦਾ ਇੱਕ ਵੱਡਾ ਐਲਾਨ ਕੀਤਾ ਕਿ ਅੱਜ ਸ਼ਾਮ ਨੂੰ ਮੀਟਿੰਗ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਜਿਹੜਾ ਅੱਗੇ ਪ੍ਰੋਟੈਸਟ ਹੈ, ਪ੍ਰਦਰਸ਼ਨ ਹੈ, ਉਹ ਜਾਰੀ ਰਹੇਗਾ ਜਾਂ ਖਤਮ ਹੋਏਗਾ, ਉਸ ਦਾ ਫੈਸਲਾ ਲਿਆ ਜਾਏਗਾ। ਪਰ ਇਸ ਸਭ ਦੇ ਦਰਮਿਆਨ ਮਰੀਜ਼ਾਂ ਨੂੰ ਜ਼ਰੂਰ ਖੱਜਲ ਖੁਆਰ ਹੋਣਾ ਪਿਆ ਤੇ ਉਧਰ ਜਦੋਂ ਡਾਕਟਰਾਂ ਨਾਲ ਗੱਲਬਾਤ ਕੀਤੀ ਜਾਂਦੀ ਸੀ ਕਿ ਆਖਰਕਾਰ ਤੁਸੀਂ ਜਿਹੜੇ ਆ ਮਰੀਜ਼ਾਂ ਨੂੰ ਇਸ ਰੂਪ ਵਿੱਚ, ਇਸ ਸਥਿਤੀ ਵਿੱਚ ਕਿਵੇਂ ਛੱਡ ਸਕਦੇ ਹੋ, ਜਦੋਂ ਕਿ ਮਰੀਜ਼ ਬਹੁਤ ਸਾਰੇ ਆ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਤਾਂ ਉਧਰ ਡਾਕਟਰਾਂ ਦਾ ਕਹਿਣਾ ਸੀ ਕਿ ਇਹ ਸਾਡੀਆਂ ਮੰਗਾਂ ਕਾਫੀ ਲੰਬੇ ਸਮੇਂ ਤੋਂ ਅਟਕੀਆਂ ਹੋਈਆਂ ਨੇ। ਤੇ ਉੱਥੇ ਹੀ ਡਾਕਟਰਾਂ ਦਾ ਕਹਿਣਾ ਹੈ ਕਿ 50% ਜਿਹੜੀਆਂ ਪੋਸਟਾਂ ਨੇ ਉਹ ਹਲੇ ਖਾਲੀ ਪਈਆਂ ਨੇ, ਜਿਸ ਨੂੰ ਲੈ ਕੇ ਜਿਹੜੀ ਆ ਸਰਕਾਰ ਕੋਈ ਜਲਦ ਫੈਸਲਾ ਲਵੇ ਤੇ ਪੋਸਟਾਂ ਭਰੀਆਂ ਜਾਣ, ਤਾਂ ਕਿ ਜੋ ਰੋਜ਼ਾਨਾ ਹਸਪਤਾਲਾਂ ਤੋਂ ਵੀਡੀਓਜ਼ ਸਾਹਮਣੇ ਆਉਂਦੀਆਂ ਨੇ ਕਿ ਡਾਕਟਰ ਅਤੇ ਮਰੀਜ਼ ਆਹਮੋ ਸਾਹਮਣੇ ਹੋ ਗਏ ਜਾਂ ਮਰੀਜ਼ ਦਾ ਪਰਿਵਾਰਕ ਮੈਂਬਰ ਡਾਕਟਰਾਂ ਨਾਲ ਬਹਿਸਬਾਜ਼ੀ ਕਰ ਗਿਆ ਕਿ ਜਦੋਂ ਮਰੀਜ਼ ਦੀ ਜਿਹੜੀ ਆ ਵਾਰੀ ਆਉਂਦੀ ਹੈ ਤਾਂ ਉਦੋਂ ਡਾਕਟਰ ਦੀ ਡਿਊਟੀ ਖਤਮ ਹੋ ਜਾਂਦੀ ਹੈ ਤੇ ਇਸੇ ਦੇ ਚੱਲਦੇ ਡਾਕਟਰਾਂ ਦੀ ਗਿਣਤੀ ਘੱਟ ਹੋਣ ਕਾਰਨ ਡਾਕਟਰ ਅਤੇ ਮਰੀਜ਼ਾਂ ਵਿੱਚ ਜਿਹੜਾ ਇੱਕ ਲੜਾਈ ਦਾ ਮਾਹੌਲ ਵੀ ਬਣ ਜਾਂਦਾ ਹੈ। ਤੇ ਉਸ ਸਭ ਨੂੰ ਲੈ ਕੇ ਹੀ ਅਸੀਂ ਜਿਹੜਾ ਡਾਕਟਰਾਂ ਦਾ ਕਹਿਣਾ ਹੈ ਕਿ ਧਰਨਾ ਲਗਾਇਆ ਹੋਇਆ ਕਿ ਇਹ ਪੋਸਟਾਂ ਪੂਰੀਆਂ ਕਰੀਆਂ ਜਾਣ ਤਾਂ ਕਿ ਮਰੀਜ਼ ਵੀ ਜਿਹੜੇ ਆਪਾਂ ਸਹੀ ਤਰੀਕੇ ਨਾਲ ਆਪਣਾ ਇਲਾਜ ਕਰਵਾਉਣ ਤੇ ਡਾਕਟਰ ਆਪਣੇ ਚੰਗੇ ਤਰੀਕੇ ਨਾਲ ਡਿਊਟੀ ਦੇ ਸਕਣ। ਡਿਊਟੀ ਨੂੰ ਲੈ ਕੇ ਵੀ ਜਿਹੜੀ ਆ ਮੰਗ ਕਰ ਦਿੱਤੀ ਗਈ ਹੈ ਕਿ ਜਲਦ ਤੋਂ ਜਲਦ ਪੋਸਟਾਂ ਭਰੀਆਂ ਜਾਣ। ਤਾਂ ਮੀਟਿੰਗ ਹੋਈ ਆ ਸਰਕਾਰ ਨਾਲ, ਕੀ ਕੁਝ ਅੰਦਰ ਗੱਲਬਾਤ ਹੋਈ ਆ ਤਾਂ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਜੀ ਸਰ, ਕੀ ਕੁਝ ਰਿਹਾ ਅੱਜ ਦੀ ਮੀਟਿੰਗ ਦੇ ਵਿੱਚ? ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਸਹਿਮਤੀ ਬਣਦੀ ਨਜ਼ਰ ਆਈ?
ਜੀ ਦੇਖੋ ਜੀ, ਪਹਿਲੀ ਗੱਲ ਤਾਂ ਸਿਕਿਉਰਿਟੀ ਜੋ ਸਾਡੇ ਪ੍ਰਾਈਮ ਮੁੱਦਾ ਸੀਗਾ, ਉਹ 'ਤੇ ਅਸੀਂ ਕਿਹਾ ਕਿ ਸਾਨੂੰ ਇੱਕ ਫਰੇਮਵਰਕ ਹਰ ਪੱਧਰ ਤੇ ਦਿੱਤਾ ਜਾਵੇ ਕਿ ਤੁਸੀਂ ਕਿੰਨੇ ਕਿੰਨੇ ਸਿਕਿਉਰਿਟੀ ਗਾਰਡ ਕਿੱਥੇ ਕਿੱਥੇ ਤੁਸੀਂ ਤੈਨਾਤ ਕਰੋਗੇ। ਤੇ ਉੱਤੇ ਅੱਜ ਸਾਨੂੰ ਇਹ ਅਸ਼ੋਰੈਂਸ ਮਿਲੀ ਕਿ ਇੱਕ ਫਰੇਮਵਰਕ ਆਏਗਾ ਸਰਕਾਰ ਵੱਲੋਂ, ਜੋ ਵੀ ਬਜਟ ਉਹਨਾਂ ਨੂੰ ਅਲਾਟ ਹੋਇਆ ਉਹਦੇ ਅਕੋਰਡਿੰਗ ਕਿੰਨੇ ਸਿਕਿਉਰਿਟੀ ਗਾਰਡ ਕਿਸ ਲੈਵਲ ਤੇ ਹਸਪੀਟਲ 'ਚ ਦੇਣੇ ਨੇ, ਕਿਹਦੀ ਜ਼ਿੰਮੇਵਾਰੀ ਹੋਏਗੀ, ਕਿਹਦੀ ਅਕਾਊਂਟੇਬਿਲਟੀ ਹੋਏਗੀ, ਉਹ ਸਭ ਫਿਕਸ ਕਰਕੇ ਇੱਕ ਬਹੁਤ ਹੀ ਜਲਦ ਸ਼ਾਇਦ ਇੱਕ ਅੱਧ ਦਿਨ ਦੇ ਵਿੱਚ ਇੱਕ ਚਿੱਠੀ ਸਰਕਾਰ ਵੱਲੋਂ ਆਊਗੀ ਤਾਂ ਕਿ ਸਾਨੂੰ ਪਤਾ ਹੋਵੇ ਕਿ ਕਿਸ ਬੰਦੇ ਨੇ ਕਿਸ ਲੈਵਲ ਤੇ ਉਹ ਸਿਕਿਉਰਿਟੀ ਦਾ ਅਰੇਂਜਮੈਂਟ ਕਰਨਾ ਸੁਨਿਸ਼ਚਿਤ ਕਰਨਾ। ਦੂਜਾ ਜੀ ਮੁੱਦਾ ਸੀਗਾ ਆਪਣਾ ਡਾਕਟਰਾਂ ਦੀ ਭਰਤੀ। ਸਰਕਾਰ ਨੇ ਸਾਨੂੰ ਕਹਿ ਦਿੱਤਾ ਕਿ 1940 ਪੋਸਟਾਂ ਹੋਰ ਡਾਕਟਰਾਂ ਦੀ ਸਰਕਾਰ ਵੱਲੋਂ ਪਾਸ ਹੋ ਗਿਆ, ਪੋਸਟਾਂ ਪਾਸ ਕੀਤੀਆਂ ਗਈਆਂ ਨੇ। ਇਹ 400 ਤੋਂ ਇਲਾਵਾ ਹੋਰ ਡਾਕਟਰ ਵੀ ਫੇਜ਼ਿਸ ਦੇ ਵਿੱਚ ਰੱਖੇ ਜਾਣਗੇ ਐਂਡ ਜੋ ਜਿੰਨੀ ਵੀ ਪੋਸਟਾਂ ਨੇ ਉਹਨਾਂ ਦੇ ਭਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਮੋਸਟ ਪ੍ਰੋਬਬਲੀ ਇੱਕ ਅੱਧਾ ਬੈਚ ਇਸ ਸਾਲ ਹੀ ਹੋਰ ਆਊਗਾ। ਤੀਜਾ, ਜੋ ਡਾਕਟਰਾਂ ਦੀ ਤਰੱਕੀਆਂ 2021 ਵਿੱਚ ਪਿਛਲੀ ਸਰਕਾਰ ਨੇ ਰੋਕਤੀ ਸੀਗੀਆਂ, ਉਹਦੇ ਉੱਪਰ ਬਹੁਤ ਡਿਟੇਲ ਦੇ ਵਿੱਚ ਚਰਚਾ ਹੋਈ। ਅਸੀਂ ਮੰਨਦੇ ਹਾਂ ਕਿ ਜੇ ਡਾਕਟਰਾਂ ਦੀ ਤਰੱਕੀਆਂ ਰੋਕਦੇ ਹੋ ਤੇ ਉਹ ਡਾਕਟਰ ਜੋ ਵਰਗ ਹੈਗਾ ਉਹ ਡੀਮੋਟੀਵੇਟ ਹੁੰਦਾ ਹੈ। ਡਾਕਟਰ ਵਰਗ ਨੂੰ ਇਸ ਪਬਲਿਕ ਹੈਲਥ ਅਦਾਰਿਆਂ ਵਿੱਚ ਰੋਕਣ ਲਈ ਤਾਂ ਕਿ ਲੋਕਾਂ ਨੂੰ ਸਹੂਲਤਾਂ ਸਪੈਸ਼ਲਿਸਟ ਡਾਕਟਰ ਅਤੇ ਐਮਬੀਬੀਐਸ ਡਾਕਟਰ ਨੂੰ ਮਿਲ ਸਕਣ, ਬਹੁਤ ਜ਼ਰੂਰੀ ਹੈ। ਸਰਕਾਰ ਨੇ ਇਸ ਚੀਜ਼ ਨੂੰ ਬੜੇ ਪੋਜ਼ਿਟਿਵਲੀ ਸਾਡੇ ਨਾਲ ਡਿਸਕਸ ਕੀਤਾ ਹੈ ਤੇ ਇਨ ਪ੍ਰਿੰਸੀਪਲ ਜੋ ਕਮੇਟੀ ਹੈ ਉਹਨੇ ਸਾਨੂੰ ਕਮਿਟ ਕੀਤਾ ਕਿ ਅਸੀਂ ਤੁਹਾਡੀ ਇਸ ਡਿਮਾਂਡ ਨਾਲ ਸਹਿਮਤ ਹਾਂ ਤੇ ਇਹ ਡਿਮਾਂਡ ਤੁਹਾਡੀ ਮੰਨਾਂਗੇ। ਰਿਟਨ ਮੋਡੈਲਿਟੀਜ਼ I think ਥੋੜ੍ਹੀ ਦੇਰ 'ਚ ਆ ਜਾਊਗੀ। ਜੇ ਕੋਈ ਸਾਨੂੰ ਰਿਟਨ ਦੇ ਵਿੱਚ ਇਹ ਡਿਟੇਲਸ ਮਿਲਦੀਆਂ ਨੇ ਕੁਝ ਦੇਰ 'ਚ, ਤੇ ਅਸੀਂ ਉਹ ਆਪਣੇ ਜੋ ਸਾਡੀ ਸਟੇਟ ਬਾਡੀ ਹੈ ਉਹਦੀ ਸ਼ਾਮੀ ਮੀਟਿੰਗ ਹੈ, ਹਾਊਸ ਦੇ ਅੱਗੇ ਉਹ ਰਿਟਨ ਡਾਕੂਮੈਂਟ ਰੱਖਾਂਗੇ ਐਂਡ ਉਹਦੇ ਅਕੋਰਡਿੰਗ ਸ਼ਾਮੀ 6 ਵਜੇ ਅਗਲਾ ਪਲਾਨ ਆਫ ਐਕਸ਼ਨ ਅਨਾਉਂਸ ਕਰਾਂਗੇ।
ਯਾਨੀ ਅੱਜ ਦੀ ਜਿਹੜੀ ਬੈਠਕ ਰਹੀ ਹੈ, ਤੁਸੀਂ ਸੰਤੁਸ਼ਟ ਹੋ ਇਸ ਬੈਠਕ ਦੇ ਨਾਲ?
ਦੇਖੋ, ਬੜੀ ਫਰੂਟਫੁਲ ਬੈਠਕ ਰਹੀ ਹੈ, ਪਰ ਜਦ ਤੱਕ ਰਿਟਨ ਦੇ ਵਿੱਚ ਬਲੈਕ ਐਂਡ ਵਾਈਟ 'ਚ ਕੁਝ ਆਂਦਾ ਨਹੀਂ, ਅਸੀਂ ਹਾਲੇ ਕੁਝ ਨਹੀਂ ਕਹਿ ਸਕਦੇ।